ਨੇੜੇ ਨੂੰ ਹੋ ਜਾ ਪਰੇ।
ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, lottery ਨਿਕਲੀ ਹੈ 1 ਕਰੋੜ ਰੁਪਏ ਦੀ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ।
ਕਦੋਂ ਤੋਂ ਪਾ ਰਹੇ ਹੋ lottery ਤੁਸੀਂ?
ਤਕਰੀਬਨ 3 ਕੁ ਸਾਲ ਹੋ ਗਏ ਜੀ।
ਕਿਹੜੀ ਇਹ lottery ਕਿਹੜੀ ਪਾਈ ਸੀ ਤੁਸੀਂ?
ਇਹ ਪਾਈ ਨਾਗਾਲੈਂਡ ਸਟੇਟ lottery.
ਕਿੰਨੇ ਦੀ ਲਿੱਤੀ?
ਹੈ?
ਕਿੰਨੇ ਦੀ ਲਿੱਤੀ ਸੀ lottery ਇਹ?
ਇਹ 150 ਰੁਪਏ ਦਾ ਸੈੱਟ ਸੀਗਾ ਜੀ।
6 ਰੁਪਏ ਦੀ lottery ਦੇ ਨਾਲ ਤੁਸੀਂ ਕਰੋੜਪਤੀ ਬਣੇ ਹੋ, ਕੀ ਲੱਗ ਰਿਹਾ ਹੈ? ਕਿੰਨਾ ਕੁ ਤੁਹਾਨੂੰ ਇਸ ਚੀਜ਼ ਨਾਲ
ਬਹੁਤ ਉਹ ਖੁਸ਼ੀ ਹੋ ਰਹੀ ਹੈ ਜੀ।
ਕੀ ਕਰੋਗੇ? ਕੀ ਹੁਣ ਸੋਚਿਆ ਕੀ ਹੈ ਇਹਦੇ ਬਾਰੇ?
ਸੋਚਿਆ ਘਰ-ਬਾਰ ਬਣਾਵਾਂਗੇ ਜੀ, ਕੋਠੀ ਪਾਵਾਂਗੇ, ਨਾਲ ਬੱਚੇ ਬੁੱਚੇ ਪੜ੍ਹਾਵਾਂਗੇ, ਸੈੱਟ ਕਰਾਂਗੇ, ਬਾਹਰ ਬਾਹਰ ਭੇਜਾਂਗੇ।
ਸੁਖਦੇਵ ਜੀ, ਵੈਸੇ ਤੁਸੀਂ ਕੀ ਕੰਮ ਕੀ ਕਰਦੇ ਹੋ? ਤੁਹਾਡਾ ਪਰਿਵਾਰ ਕੀ ਕੰਮ ਕਰਦਾ ਹੈ?
ਆਪਣਾ ਖੇਤੀਬਾੜੀ ਆ, ਨਾਲ ਆਪਣਾ ਦੁਕਾਨ ਆ ਦਵਾਈਆਂ ਦੀ।
ਦਵਾਈਆਂ ਦੀ, ਮੈਡੀਕਲ ਸਟੋਰ ਵੀ ਹੈ ਨਾਲ।
ਹਾਂਜੀ,
ਜ਼ਿਆਦਾ ਖੇਤੀਬਾੜੀ ਤੋਂ ਤਵੱਜੋ ਦਿੰਦੇ ਹੋ ਕਿ ਮੈਡੀਕਲ ਸਟੋਰ ਤੋਂ ਦਿੰਦੇ ਹੋ?
ਦੋਨੇ ਹੀ।
ਦੋਨਾਂ। ਅੱਜ ਹੁਣ ਕਰੋੜ ਰੁਪਈਆ ਆਇਆ, ਕੁਛ ਪਲੈਨਿੰਗਾਂ ਬਣੀਆਂ ਹੋਣਗੀਆਂ, ਖੁਸ਼ੀਆਂ ਵੀ ਮਨਾਈਆਂ ਗਈਆਂ ਹੋਣ, ਕਿੱਦਾਂ ਦੀਆਂ ਪਲੈਨਿੰਗਾਂ ਬਣਾਈਆਂ?
ਹਜੇ ਤਾਂ ਨਹੀਂ ਕੋਈ ਪਲੈਨਿੰਗ ਬਣਾਈ ਜੀ, ਸੋਚਾਂਗੇ, ਕੋਈ ਗੱਲ ਨਹੀਂ।
ਕਿੱਦਾਂ ਪਤਾ ਲੱਗਿਆ ਤੁਹਾਨੂੰ lottery ਨਿਕਲੀ ਤੁਹਾਡੀ?
lottery ਉਹਨਾਂ ਦਾ ਫੋਨ ਆ ਗਿਆ ਸੀਗਾ ਜੀ ਕੋਟੀ ਸੇਖਾਂ ਤੋਂ, ਦੁਕਾਨ ਵਾਲਿਆਂ ਤੋਂ ਜਿੱਥੋਂ lottery ਖਰੀਦੀ ਸੀਗੀ, ਅਤੇ ਉਹਨਾਂ ਨੇ ਦੱਸਿਆ ਵੀ ਤੁਹਾਡੀ ਕਰੋੜ ਰੁਪਏ ਦੀ lottery ਨਿਕਲੀ ਆ। ਅਤੇ ਫਿਰ ਮੈਂ ਚੈੱਕ ਕੀਤੀ lottery ਅਤੇ ਵਾਕਈ ਸਾਡਾ ਨਾਮ ਲੱਗਾ ਸੀਗਾ ਜੀ।
ਜਦੋਂ ਫੋਨ ਆਇਆ ਉਦੋਂ ਯਕੀਨ ਹੋ ਗਿਆ ਸੀ?
ਯਕੀਨ ਚੈੱਕ ਕੀਤੀ lottery ਪਹਿਲਾਂ ਹੀ, ਫਿਰ ਪਤਾ ਲੱਗਾ, ਫਿਰ ਯਕੀਨ ਆਇਆ ਜੀ।
ਜਦੋਂ ਪਹਿਲਾਂ ਵੀ ਪਾਉਂਦੇ ਸੀਗੇ ਲਾਟਰੀਆਂ, ਤੁਸੀਂ ਕਿਹਾ 3 ਸਾਲ ਤੋਂ ਪਾ ਰਹੇ ਹੋ, ਪਹਿਲਾਂ ਕਿਤੇ ਚਾਂਸ ਨਹੀਂ ਲੱਗਿਆ ਜਾਂ ਲੱਗਿਆ ਥੋੜ੍ਹਾ ਬਹੁਤਾ?
ਪਹਿਲਾਂ ਥੋੜ੍ਹਾ ਬਹੁਤਾ ਲੱਗਾ ਜੀ, ਜਿਵੇਂ ਕਿਤੇ 1000 ਦਾ, ਕਿਤੇ 5000 ਦਾ, ਇਸ ਤਰ੍ਹਾਂ 6000 ਦਾ।
ਮਤਲਬ ਕਿ ਜਿੰਨੇ ਕੁ ਪੈਸੇ ਤੁਸੀਂ ਲਾਏ ਸੀਗੇ ਹੁਣ ਤੱਕ 3 ਸਾਲਾਂ 'ਚ ਤੁਹਾਡੇ ਪੂਰੇ ਹੋ ਗਏ।
ਹਾਂਜੀ, ਹੁਣ ਤਾਂ ਹੋ ਹੀ ਗਏ ਜੀ।
ਨਾ ਤੁਹਾਡਾ ਹਰਨੇਕ ਸਿੰਘ ਜੀ, ਤੁਹਾਡੇ ਬੇਟੇ ਦੀ lottery ਨਿਕਲੀ ਹੈ ਕਰੋੜ ਰੁਪਈਏ ਦੀ, ਤੇ ਕਿੱਦਾਂ ਲੱਗ ਰਿਹਾ ਅੱਜ ਤੁਹਾਨੂੰ?
ਹਰਨੇਕ ਸਿੰਘ। ਹਾਂਜੀ, ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਉਮਰ ਹੋਰ ਵੱਧ ਜਾਏਗੀ।
ਉਮਰ ਹੋਰ ਵੱਧ ਜੂਗੀ
ਵਧਾ ਤਾਂ ਨਹੀਂ ਸਕਦੇ, ਪਰ ਜੀਵਨ ਤਾਂ ਚੰਗਾ ਬਣ ਜਾਊਗਾ ਨਾ। ਜੇ ਬੱਚੇ ਸੌਖੇ ਹੋ ਜਾਣਗੇ ਤਾਂ ਅਸੀਂ ਵੀ ਸੌਖੇ ਹੋ ਜਾਵਾਂਗੇ ਨਾਲ।
ਜੀਵਨ। ਤੇ ਕੀ ਕਾਰੋਬਾਰ ਕੀ ਕਰਦੇ, ਕਿੰਨੀ ਪੈਲੀ ਦਾ?
ਕਾਰੋਬਾਰ ਖੇਤੀ ਕਰਦੇ ਹਾਂ ਜੀ।
ਤੁਸੀਂ ਖੇਤੀ ਕਰਦੇ ਹੋ।
ਹਾਂ, ਕਿੰਨੇ 6 ਕਿੱਲੇ ਜ਼ਮੀਨ ਹੈ।
ਕਿੰਨੀ ਪੈਲੀ ਕਿੰਨੀ ਹੈਗੀ ਤੁਹਾਡੇ? 6 ਕਿੱਲੇ ਜ਼ਮੀਨ।
6 ਕਿੱਲੇ ਜ਼ਮੀਨ ਹੈ।
ਪਿੰਡ ਦੀ ਹੈ, ਸ਼ਹਿਰ ਪਿੰਡ ਦੀ ਹੈ ਤੁਹਾਡੀ ਜ਼ਮੀਨ? ਪਿੰਡ ਦੀ ਹੈ, ਪਿੰਡ ਦੀ ਹੈ।
ਹਾਂਜੀ, ਪਿੰਡ 'ਚ ਹੀ ਹੈ।
ਤੇ ਹੁਣ ਘਰ 'ਚ ਬੜੀ ਮਾਇਆ ਆ ਰਹੀ ਹੈਗੀ ਹੈ, ਲక్ష్ਮੀ ਆਈ ਹੈ। ਤੇ ਕੀ
ਹਾਂਜੀ ਹਾਂਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ ਜੀ?
ਉਹ ਇੱਕ ਹੀ ਬੱਚਾ, ਦੋ ਲੜਕੀਆਂ ਹੈ, ਉਹ ਵਿਆਹੀਆਂ ਆਪਣੋ ਆਪਣੇ ਘਰੇ ਗਈਆਂ।
ਓਕੇ,
ਹਾਂ।
ਫਿਰ ਹੁਣ ਖੁਸ਼ੀਆਂ ਮਨਾਈਆਂ ਜਾ ਰਹੀਆਂ ਘਰ 'ਚ।
ਹਾਂਜੀ, ਬਹੁਤ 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 ਜ਼ਿਆਦਾ ਹੈ। ਹਾਂ,
ਤੇ ਮੁੰਡਾ ਤੁਹਾਡਾ lottery ਜਦੋਂ ਪਾਉਂਦਾ ਸੀ ਤੁਹਾਨੂੰ ਦੱਸਦਾ ਸੀ ਵੀ ਮੈਂ lottery ਪਾ ਕੇ ਆਉਂਦਾ?
ਉਹ ਜਿਹੜੀ ਤਾਂ ਕੋਟ ਸੇਖਾਂ ਪਾਉਂਦਾ ਸੀ, ਉਹ ਤਾਂ ਸਾਨੂੰ ਪਤਾ ਲੱਗ ਜਾਂਦਾ, ਦੱਸ ਦਿੰਦਾ ਸੀ।
ਹਾਂ,
ਜਿਹੜੀ ਆਹ lottery ਪਾਈ ਹੈ ਵੱਡੀ, ਇਹਨੇ ਸਾਨੂੰ ਦੱਸਿਆ ਵੀ ਮੈਨੂੰ 3 ਸਾਲ ਹੋ ਗਿਆ ਪਾਉਂਦੇ ਨੂੰ, ਜਾਂ 2 ਸਾਲ ਹੋ ਗਿਆ, ਜਾਂ ਸਾਲ ਹੋ ਗਿਆ। ਇਹਦਾ ਸਾਨੂੰ ਕੋਈ ਪਤਾ ਨਹੀਂ।
ਪਤਾ ਨਹੀਂ ਸੀਗਾ।
ਨਹੀਂ।
ਤੇ ਫਿਰ ਇਹਨੇ ਹੁਣ ਦੱਸਿਆ ਤੁਹਾਨੂੰ?
ਹਾਂ, ਹੁਣ ਤਾਂ ਜਦੋਂ ਜਦੋਂ ਆ ਗਿਆ, ਕਾਰਡ ਆ ਗਿਆ, ਤਾਂ ਇਹ ਫਿਰ ਤਾਂ ਪਤਾ ਲੱਗ ਹੀ ਜਾਣਾ, ਫਿਰ ਹੀ ਦੱਸਿਆ। ਹਾਂ ਹਾਂ।